ਮੈਮ, A I ਦੇ ਅਗਰ ਏਰੀਆ ਆਫ ਯੂਜ਼ੇਜ ਦੀ ਗੱਲ ਕਰੀਏ ਤਾਂ ਇਹਨੂੰ ਕਿੱਥੇ ਕਿੱਥੇ ਯੂਜ਼ ਕਰ ਸਕਦੇ ਹਾਂ ਅਸੀਂ?
health care ਵਿੱਚ A I ਅੱਜਕੱਲ੍ਹ ਬਹੁਤ ਜ਼ਿਆਦਾ ਯੂਜ਼ ਹੋ ਰਿਹਾ ਹੈ। ਡਾਕਟਰਸ ਯੂਜ਼ ਕਰਦੇ ਆ ਇਹਨੂੰ ਡਾਇਗਨੋਸਿਸ ਲਈ, ਜਿਵੇਂ ਅੱਜਕੱਲ੍ਹ ਕੈਂਸਰ ਦੇ ਡਾਇਗਨੋਸਿਸ ਹੋ ਰਹੇ ਹੈ। ਥੋੜ੍ਹਾ ਜਿਹਾ ਵੀ ਲੱਗਦਾ ਹੈ ਕਿ ਪੇਸ਼ੈਂਟ ਦੀ ਐਬਨੋਰਮਲ ਐਕਟੀਵਿਟੀ ਹੈ ਤਾਂ ਉਹ ਇੱਕਦਮ ਅਲਾਰਮ ਰੇਜ਼ ਕਰ ਦੇਗਾ ਤੇ ਉਨ ਕਿ ਉਹਨੂੰ ਮੈਡੀਕਲ ਹੈਲਪ ਚਾਹੀਦੀ ਹੈ। ਇੰਟੈਲੀਜੈਂਟ ਕੈਮਰਾਜ਼ ਹੋਣਗੇ, ਉਹ ਮੋਨੀਟਰ ਕਰਨਗੇ ਉਸ ਪਰਸਨ ਦੀ, ਪਾਰਟਿਕੂਲਰ ਪਰਸਨ ਦੀ ਐਕਟੀਵਿਟੀ ਕਿ ਉਹ ਇਸ ਟਾਈਮ ਤੇ ਕੀ ਕਰ ਰਿਹਾ ਹੈ, ਤੇ ਕੁਝ ਵੀ ਐਬਨੋਰਮਲ ਉਹਨੂੰ ਲੱਗਦਾ ਹੈ ਤਾਂ ਜਿਹੜਾ ਵੀ ਕੇਅਰ ਟੇਕਰ ਹੋਏਗਾ, ਸਪੋਜ਼ ਮੈਂ ਆ, ਮੇਰੇ ਪੇਰੈਂਟਸ ਘਰ ਹੈ, ਤਾਂ ਮੇਰੇ ਫੋਨ ਤੇ ਅਲਾਰਮ ਰੇਜ਼ ਹੋ ਜਾਏਗਾ। ਉਹ ਤੁਹਾਨੂੰ ਹੈਲਪ ਕਰੇਗਾ ਕਿ ਤੁਸੀਂ ਟ੍ਰੈਫਿਕ ਜੈਮ ਚੋਂ ਕਿਵੇਂ ਨਿਕਲ ਸਕਦੇ ਹੋ। ਉਹ ਟੇਕ ਓਵਰ ਕਰੇਗਾ ਸਟੀਅਰਿੰਗ ਵੀਲ ਤੇ, ਐਕਸਲਰੇਟਰ ਤੇ, ਕਿ ਕਿਵੇਂ ਟ੍ਰੈਫਿਕ ਜੈਮ ਚੋਂ ਮੈਂ ਹੁਣ ਇਸ ਸਿਚੁਏਸ਼ਨ ਚੋਂ ਇਹਨਾਂ ਨੂੰ ਕਿਵੇਂ ਕੱਢ ਸਕਦਾ।
ਸੋਸ਼ਲ ਸਰਵੇਲੈਂਸ ਜਿਹੜੀ ਇਹ ਹੈਗੀ ਹੈ, ਇਹ ਬਾਈ ਚਾਂਸ ਕਿਸੇ ਦੇ ਹੱਥ ਲੱਗ ਜਾਂਦੀ ਹੈ ਸਾਡਾ, ਕਿਉਂਕਿ ਅਸੀਂ ਇੱਕ ਇੱਕ ਮਿੰਟ ਦੀ ਚੀਜ਼ ਜਿਹੜੀ ਹੈ, ਸਾਡਾ ਡਾਟਾ ਸਾਰਾ ਜਾ ਰਿਹਾ, ਤਾਂ ਉਹ ਕਿੰਨਾ ਖਤਰਨਾਕ ਹੋ ਸਕਦਾ?
ਆਬਵੀਅਸਲੀ ਸੋਸ਼ਲ ਸਰਵੇਲੈਂਸ ਜੇ ਇਹਦੇ ਫਾਇਦੇ ਨੇ, ਅ, ਜੇ ਆਪਾਂ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਗੱਲ ਕਰੀਏ, it is very beneficial. ਜੇ ਕਿਸੇ ਨੂੰ ਆਪਾਂ ਟਰੈਕ ਕਰਨਾ ਹੈ ਕਿ ਉਹ ਬੰਦਾ ਕਿੱਥੋਂ ਕਿੱਥੇ ਟਰੈਵਲ ਕੀਤਾ, ਕਿੱਥੇ ਗਿਆ, right, if there is some culprit, right, ਕੋਈ ਅ, ਉਹਨੂੰ ਆਪਾਂ ਕੈਚ ਕਰਨਾ ਹੈ, it is going to be very helpful. But along with that, ਜੇ ਡੇਟਾ ਕਿਸੇ ਗਲਤ ਹੱਥਾਂ ਵਿੱਚ ਲੱਗ ਰਿਹਾ ਹੈ ਤਾਂ ਇਹਦੇ ਬਹੁਤ ਨੁਕਸਾਨ ਵੀ ਹੋ ਸਕਦੇ ਨੇ। ਜਿੰਨੇ ਮੇਰੇ ਫਰੈਂਡਸ ਨੇ, ਜਿੰਨੇ ਮੇਰੇ ਨੋਨਸ ਨੇ, ਮੈਂ ਉਹਨਾਂ ਨੂੰ ਹਮੇਸ਼ਾ ਸੁਜੈਸਟ ਕਰਦੀ ਰਹਿੰਦੀ ਹਾਂ ਕਿ ਸੋਸ਼ਲ ਮੀਡੀਆ ਤੇ ਪੋਸਟਸ ਨਾ ਕਰੋ। ਲੋਕੀ ਅੱਜ ਕੱਲ੍ਹ ਸੋਸ਼ਲ ਸਰਵੇਲੈਂਸ ਦੀ ਲੋੜ ਹੀ ਨਹੀਂ ਹੈ। ਲੋਕ ਅਪ- ਅ, ਕਿਤੇ ਟਰੈਵਲ ਕਰਨ ਜਾ ਰਹੇ ਹੈ, ਘੁੰਮਣ ਜਾ ਰਹੇ ਹੈ, ਚੈੱਕ ਇਨ ਪਾ ਰਹੇ ਹੈ, ਆਪਣੀਆਂ ਫੋਟੋਜ਼ ਅਪਲੋਡ ਕਰ ਰਹੇ ਹੈ। ਜਿਹਦੇ ਮਨ 'ਚ ਚੋਰ ਹੈ, ਉਹਨੇ ਤਾਂ ਸੋਸ਼ਲ ਮੀਡੀਆ ਤੋਂ ਹੀ ਦੇਖ ਲੈਣਾ ਹੈ। ਜਦੋਂ ਬੱਚੇ ਗੇਮਿੰਗ ਕਰ ਰਹੇ ਹੈ ਤਾਂ other gamers that are online at the same time, ਉਹਨਾਂ ਨਾਲ ਇੰਟਰੈਕਟ ਕਰ ਰਹੇ ਹੈ। ਜਿਹੜੇ ਉਹ ਆਨਲਾਈਨ ਗੇਮਰਸ ਨੇ, ਜਿੱਥੇ ਆਪਾਂ ਫਿਰ ਦੁਬਾਰਾ ਗੱਲ ਕਰ ਰਹੇ ਹਾਂ, ਜਿਨ੍ਹਾਂ ਨੇ ਜਿਨ੍ਹਾਂ ਦੇ ਮਨ 'ਚ ਚੋਰ ਹੈ, ਉਹ ਬੱਚਿਆਂ ਨੂੰ ਮੈਨੀਪੂਲੇਟ ਕਰ ਦਿੰਦੇ ਹੈ। ਹਿਊਮੈਨਿਟੀਜ਼ ਪਰਸਪੈਕਟਿਵ ਤੋਂ ਦੇਖੀਏ ਤਾਂ ਇਹ it is very dangerous.
Ma'am, A I ਦੇ ਅਗਰ ਏਰੀਆ ਆਫ ਯੂਜ਼ੇਜ ਦੀ ਗੱਲ ਕਰੀਏ ਤਾਂ ਇਹਨੂੰ ਕਿੱਥੇ ਕਿੱਥੇ ਯੂਜ਼ ਕਰ ਸਕਦੇ ਹਾਂ ਅਸੀਂ?
ਅ, ਤੁਸੀਂ ਕਹਿ ਸਕਦੇ ਹੋ ਕਿ A I has touched almost all areas. ਕੋਈ ਵੀ ਇੱਦਾਂ ਦਾ ਏਰੀਆ ਨਹੀਂ ਹੈ, ਜ- ਬਹੁਤ ਕ- ਕੋਈ ਏਰੀਆ ਹੋਏਗਾ ਜਿੱਥੇ A I ਨੇ ਹਲੇ ਤੱਕ ਆਪਣਾ ਇੰਪੈਕਟ ਨਹੀਂ ਪਾਇਆ ਹੋਏਗਾ। ਜਿਵੇਂ ਤੁਸੀਂ ਪਹਿਲਾਂ ਕਹਿ ਸਕਦੇ ਹੋ ਕਿ health care ਵਿੱਚ A I ਅੱਜਕੱਲ੍ਹ ਬਹੁਤ ਜ਼ਿਆਦਾ ਯੂਜ਼ ਹੋ ਰਿਹਾ ਹੈ। ਡਾਕਟਰਸ ਯੂਜ਼ ਕਰਦੇ ਆ ਇਹਨੂੰ ਡਾਇਗਨੋਸਿਸ ਲਈ, ਜਿਵੇਂ ਅੱਜਕੱਲ੍ਹ ਕੈਂਸਰ ਦੇ ਡਾਇਗਨੋਸਿਸ ਹੋ ਰਹੇ ਹੈ। ਈਵਨ ਤੁਸੀਂ health care ਵਿੱਚ ਇਹਨੂੰ ਯੂਜ਼ ਕਰ ਸਕਦੇ ਹੋ ਕਿ ਪੇਸ਼ੈਂਟ ਨੂੰ ਮੋਨੀਟਰ ਕਰਨ ਲਈ twenty four by seven। Patient ਨੂੰ ਤੁਸੀਂ ਮੋਨੀਟਰ ਕਰ ਰਹੇ ਹੋ, ਤੁਹਾਨੂੰ ਥੋੜ੍ਹਾ ਜਿਹਾ ਵੀ ਲੱਗਦਾ ਹੈ ਕਿ ਪੇਸ਼ੈਂਟ ਦੀ ਐਬਨੋਰਮਲ ਐਕਟੀਵਿਟੀ ਹੈ ਤਾਂ ਉਹ ਇੱਕਦਮ ਅਲਾਰਮ ਰੇਜ਼ ਕਰ ਦੇਗਾ ਤੇ ਉਨ ਕਿ ਉਹਨੂੰ ਮੈਡੀਕਲ ਹੈਲਪ ਚਾਹੀਦੀ ਹੈ, ਤਾਂ ਡਾਕਟਰ ਆ ਸਕਦਾ ਹੈ। ਮਤਲਬ ਨਰਸਿਸ ਦੀ twenty four by seven requirement ਨਹੀਂ ਹੈ, ਕੈਮਰਾਜ਼ ਦੇ ਥਰੂ ਤੁਸੀਂ ਮੋਨੀਟਰ ਕਰ ਸਕਦੇ ਹੋ। ਅੱਜ ਕੱਲ੍ਹ ਮਤਲਬ ਮੈਂ ਵੀ ਇਸੇ ਏਰੀਆ ਵਿੱਚ, health care ਏਰੀਆ ਵਿੱਚ ਆਪਣੀ ਪੀ ਐਚ ਡੀ ਕਰ ਰਹੀ ਹਾਂ ਕਿ ਸਪੋਜ਼ ਕੋਈ ਜਿਹੜੇ ਅੱਜ ਕੱਲ੍ਹ ਆਪਾਂ ਸਭ ਨੂੰ ਪਤਾ ਹੈ ਕਿ ਸਭ ਜੌਬਸ ਕਰ ਰਹੇ ਹੈ, ਪੇਰੈਂਟਸ ਘਰ 'ਚ ਇਕੱਲੇ ਹੁੰਦੇ ਹੈ, ਤਾਂ ਓਲਡ ਪੇਰੈਂਟਸ ਹੈ, ਆਪਣੇ ਘਰ 'ਚ ਇਕੱਲੇ ਹੈ, ਉਹਨਾਂ ਨੂੰ ਟਵੰਟੀ ਫੋਰ ਬਾਈ ਸੈਵਨ ਮੋਨੀਟਰ ਕਰਨਾ ਕਿ ਉਹ ਕੀ ਐਕਟੀਵਿਟੀ ਕਰ ਰਹੇ ਹੈ, ਉਹ ਕੀ ਸਪੋਜ਼ ਉਹ ਕੁਛ ਚੌਪ ਕਰ ਰਹੇ ਹੈ, ਉਹਨਾਂ ਨੂੰ ਕੁਛ ਕੱਟ ਲੱਗ ਗਿਆ ਜਾਂ ਉਹ ਫਾਲ ਕਰ ਗਏ, ਕੁਛ ਇੱਕਦਮ ਉਹਨਾਂ ਦਾ ਬੀ ਪੀ ਸ਼ੂਟ ਕਰ ਗਿਆ, ਉਹ ਗਿਰ ਗਏ, ਤਾਂ ਉਹ ਕੈਮਰਾਜ਼ ਕੀ ਕਰਨਗੇ, ਜਿਹੜੇ A I intelligent cameras ਹੋਣਗੇ, ਉਹ ਮੋਨੀਟਰ ਕਰਨਗੇ ਉਸ ਪਰਸਨ ਦੀ, ਪਾਰਟਿਕੂਲਰ ਪਰਸਨ ਦੀ ਐਕਟੀਵਿਟੀ ਕਿ ਉਹ ਇਸ ਟਾਈਮ 'ਤੇ ਕੀ ਕਰ ਰਿਹਾ, ਅਤੇ ਕੁਛ ਵੀ ਐਬਨੋਰਮਲ ਉਹਨੂੰ ਲੱਗਦਾ ਤਾਂ ਜਿਹੜਾ ਵੀ ਕੇਅਰ ਟੇਕਰ ਹੋਏਗਾ, ਸਪੋਜ਼ ਮੈਂ ਆ, ਮੇਰੇ ਪੇਰੈਂਟਸ ਘਰ ਹੈ, ਤਾਂ ਮੇਰੇ ਫੋਨ 'ਤੇ ਅਲਾਰਮ ਰੇਜ਼ ਹੋ ਜਾਏਗਾ। ਇੱਕ ਐਪ ਹੋਏਗੀ, ਉਹਦੇ ਥਰੂ ਅਲਾਰਮ ਰੇਜ਼ ਹੋ ਜਾਏਗਾ ਕਿ ਤੁਹਾਡੇ ਘਰ 'ਚ ਤੁਹਾਡੇ ਪੇਰੈਂਟਸ ਨੂੰ ਕੋਈ ਪ੍ਰੋਬਲਮ ਹੈ। ਤਾਂ ਜੇ ਆਪਾਂ ਗੱਲ ਕਰੀਏ ਤਾਂ A I gaming 'ਚ ਲਗਾ ਲਓ ਤੁਸੀਂ, ਗੇਮਿੰਗ 'ਚ ਵੀ ਬਹੁਤ ਸਾਰੇ ਗੇਮਸ ਡਿਵਲਪ ਹੋ ਰਹੀਆਂ ਹੈ। ਆਟੋਮੋਟਿਵ ਇੰਡਸਟਰੀ ਲਗਾ ਲਓ ਤੁਸੀਂ, ਸੈਲਫ ਡਰਾਈਵਿੰਗ ਕਾਰਸ ਅੱਜ ਕੱਲ੍ਹ ਬਹੁਤ ਜ਼ਿਆਦਾ ਹਾਈਪਡ ਹੈ ਕਿ ਸੈਲਫ ਡਰਾਈਵਿੰਗ ਕਾਰਸ ਹੈ, ਜਿਵੇਂ ਟੈਸਲਾ ਨੇ ਸੈਲਫ ਡਰਾਈਵਿੰਗ ਕਾਰ ਕੀਤੀ ਹੈ ਹੁਣੇ ਲਾਂਚ ਥੋੜ੍ਹੀ ਦੇਰ ਪਹਿਲਾਂ, ਤਾਂ ਉਹਦੇ ਵਿੱਚ ਕੀ ਹੈ ਕਿ ਤੁਸੀਂ ਆਟੋਮੈਟ ਆਟੋ ਪਾਇਲਟ ਮੋਡ 'ਤੇ ਉਹਨੂੰ ਕਰ ਦਿਓ ਅਤੇ ਉਹ ਆਟੋਮੈਟਿਕਲੀ ਡਰਾਈਵ ਕਰ ਰਹੀ ਹੈ। ਈਵਨ ਆਡੀ ਲਗਾ ਲਓ ਤੁਸੀਂ, A seven, Audi A eight ਵਿੱਚ ਵੀ ਇਹ ਫੀਚਰਸ ਹੈ ਕਿ ਤੁਸੀਂ ਟਰੈਫਿਕ ਜੈਮ 'ਚ ਫਸ ਗਏ ਤਾਂ ਔ ਜਿਹੜਾ ਵਹੀਕਲ, ਜੋ ਵੀ ਇੰਟੈਲੀਜੈਂਟ ਤੁਸੀਂ ਅਸਿਸਟੈਂਟ ਹੈ ਤੁਹਾਡਾ, ਉਹ ਤੁਹਾਨੂੰ ਹੈਲਪ ਕਰੇਗਾ ਕਿ ਤੁਸੀਂ ਟਰੈਫਿਕ ਜੈਮ 'ਚੋਂ ਕਿਵੇਂ ਨਿਕਲ ਸਕਦੇ ਹੋ। ਉਹ ਟੇਕ ਓਵਰ ਕਰੇਗਾ ਸਟੀਅਰਿੰਗ ਵੀਲ 'ਤੇ, ਐਕਸਲਰੇਟਰ 'ਤੇ, ਕਿ ਕਿਵੇਂ ਟਰੈਫਿਕ ਜੈਮ 'ਚੋਂ ਮੈਂ ਹੁਣ ਇਸ ਸਿਚੁਏਸ਼ਨ 'ਚੋਂ ਇਹਨਾਂ ਨੂੰ ਕਿਵੇਂ ਕੱਢ ਸਕਦਾ।
ਅ, ਜਿਵੇਂ ਤੁਸੀਂ ਹੈਲਥ ਦੀ ਗੱਲ ਕੀਤੀ, ਅੱਜ ਕੱਲ੍ਹ ਹਰ ਇੱਕ ਕੋਲ ਹੀ ਨਾਰਮਲੀ ਜਿਹੜਾ ਸਮਾਰਟ ਵਾਚ ਹੈ ਇੱਕ, ਜਿਹਦੇ ਵਿੱਚ ਸੈਂਸਰਸ ਹੈਗੇ ਨੇ, ਤਾਂ ਉਹ ਕਿਤੇ ਨਾ ਕਿਤੇ ਉਹ ਸੇਮ technology ਯੂਜ਼ ਹੁੰਦੀ ਹੈ ਉੱਥੇ ਵੀ।
ਹਾਂਜੀ, ਬਿਲਕੁਲ ਬਿਲਕੁਲ। ਬਿਲਕੁਲ, ਹਾਂਜੀ। ਤੁਸੀਂ ਡੇਟਾ, ਆਪਾਂ ਗੱਲ ਕੀਤੀ ਪਹਿਲਾਂ ਵੀ ਕਿ ਡੇਟਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੇ ਆਪਾਂ ਕੁਛ ਵੀ ਮੋਨੀਟਰ ਕਰਨਾ ਹੈ ਤਾਂ ਆਪਾਂ ਨੂੰ ਡੇਟਾ ਬਹੁਤ ਜ਼ਿਆਦਾ ਚਾਹੀਦਾ ਉਹਦੇ ਲਈ। ਡੇਟਾ ਕਿੱਥੋਂ ਆਏਗਾ? ਜਾਂ ਤਾਂ ਸਮਾਰਟ ਵਾਚ ਤੋਂ ਆਏਗਾ ਡੇਟਾ ਜਾਂ ਫਿਰ ਕੈਮਰਾਜ਼ ਦੇ ਥਰੂ ਆਏਗਾ। ਕੈਮਰਾਜ਼ ਵਿੱਚ ਕੀ ਹੁੰਦਾ ਹੈ ਕਿ ਕੈਮਰਾਜ਼ ਵਿੱਚ ਤੁਹਾਨੂੰ ਤੁਸੀਂ ਪਿਕਚਰਸ ਲਓਗੇ ਉਸ ਪਰਸਨ ਦੀਆਂ ਤਾਂ ਪ੍ਰਾਈਵੇਸੀ ਇਸ਼ੂ ਆ ਜਾਂਦਾ ਹੈ। ਉਹ ਵੀ ਡੇਂਜਰ ਹੀ ਹੈ ਇੱਕ ਕਿ ਤੁਹਾਡੇ ਤੁਹਾਡਾ ਪ੍ਰਾਈਵੇਟ ਡੇਟਾ, ਤੁਸੀਂ ਘਰ 'ਚ ਸਾਰਾ ਦਿਨ ਕੀ ਕਰ ਰਹੇ ਹੋ, ਉਹ ਸਾਰਾ ਡੇਟਾ ਕਲਾਊਡ 'ਤੇ ਜਾ ਰਿਹਾ ਹੈ। ਤਾਂ ਸਮਾਰਟਫੋਨਸ ਵਿੱਚ ਕੀ ਹੈ, ਉਹਨਾਂ ਦੇ ਸੈਂਸਰਸ ਦੇ ਥਰੂ ਤੁਸੀਂ ਸਾਰਾ ਡੇਟਾ ਐਕਸੈਸ ਕਰ ਸਕਦੇ ਹੋ ਕਿ ਜਿਵੇਂ ਹੀ ਪਰਸਨ ਫਾਲ ਕੀਤਾ ਤਾਂ ਉਹ ਤੁਹਾਡੀ ਸਮਾਰਟ ਵਾਚ ਹੀ ਤੁਹਾਨੂੰ ਉਸ ਐਪ ਦੇ ਥਰੂ ਦੱਸ ਦੇਗੀ ਕਿ ਇਹ ਤੁਹਾਡੇ ਘਰ ਵਿੱਚ ਕੋਈ ਐਵੇਂ ਦੀ ਐਬਨੋਰਮਲ ਐਕਟੀਵਿਟੀ ਹੋਈ ਹੈ ਅਤੇ ਤੁਹਾਨੂੰ ਹੁਣੇ ਹੀ ਪਹੁੰਚਣਾ ਚਾਹੀਦਾ।
ਸੋਸ਼ਲ ਸਰਵੇਲੈਂਸ ਜਿਹੜੀ ਇਹ ਹੈਗੀ ਹੈ, ਇਹ ਬਾਈ ਚਾਂਸ ਕਿਸੇ ਦੇ ਹੱਥ ਲੱਗ ਜਾਂਦੀ ਹੈ ਸਾਡਾ, ਕਿਉਂਕਿ ਅਸੀਂ ਇੱਕ ਇੱਕ ਮਿੰਟ ਦੀ ਚੀਜ਼ ਜਿਹੜੀ ਹੈ, ਸਾਡਾ ਡਾਟਾ ਸਾਰਾ ਜਾ ਰਿਹਾ, ਤਾਂ ਉਹ ਕਿੰਨਾ ਖਤਰਨਾਕ ਹੋ ਸਕਦਾ?
ਆਬਵੀਅਸਲੀ ਸੋਸ਼ਲ ਸਰਵੇਲੈਂਸ ਜੇ ਇਹਦੇ ਫਾਇਦੇ ਨੇ, ਅ, ਜੇ ਆਪਾਂ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਗੱਲ ਕਰੀਏ, it is very beneficial. ਜੇ ਕਿਸੇ ਨੂੰ ਆਪਾਂ ਟਰੈਕ ਕਰਨਾ ਹੈ ਕਿ ਉਹ ਬੰਦਾ ਕਿੱਥੋਂ ਕਿੱਥੇ ਟਰੈਵਲ ਕੀਤਾ, ਕਿੱਥੇ ਗਿਆ, ਰਾਈਟ, If there is some culprit, right, ਕੋਈ ਅ, ਉਹਨੂੰ ਆਪਾਂ ਕੈਚ ਕਰਨਾ ਹੈ, it is going to be very helpful. But along with that, ਜੇ ਡੇਟਾ ਕਿਸੇ ਗਲਤ ਹੱਥਾਂ ਵਿੱਚ ਲੱਗ ਰਿਹਾ ਹੈ ਤਾਂ ਇਹਦੇ ਬਹੁਤ ਨੁਕਸਾਨ ਵੀ ਹੋ ਸਕਦੇ ਨੇ। ਕਿਸੇ ਇੱਕ ਪਰਸਨ ਨੂੰ ਪੂਰਾ ਟਰੈਕ ਕਰ ਰਹੇ ਹਾਂ ਕਿ ਉਹ ਕਿੱਥੇ ਜਾ ਰਿਹਾ, ਉਹਦੀ ਕਾਰ ਟਰੈਕ ਹੋ ਰਹੀ ਹੈ। Different buildings, different offices, schools, ਸਭ ਜਗ੍ਹਾ ਤੇ ਅੱਜ ਕੱਲ੍ਹ ਸਿਕਿਉਰਿਟੀ ਕੈਮਰਾਸ ਲੱਗੇ ਹੋਏ ਹੈ। ਜੇ ਉਹ ਇਨਫੋਰਮੇਸ਼ਨ ਕਿਸੇ ਕੋਲ ਜਾ ਰਹੀ ਹੈ ਤਾਂ ਉਹਦੇ ਬਹੁਤ ਅ, ਅ, ਉਸ ਬੰਦੇ ਦੀ ਪਰਸਨਲ, ਤੁਸੀਂ ਬਿਲਕੁਲ ਪ੍ਰਾਈਵੇਸੀ ਤੇ ਤੁਸੀਂ ਜਾ ਰਹੇ ਹੋ, ਉਹ ਬੰਦੇ ਦੀ ਇੱਕ ਇੱਕ ਚੀਜ਼ ਮੋਨੀਟਰ ਹੋ ਰਹੀ ਹੈ, ਬੰਦੇ ਦੀ ਕੋਈ ਪ੍ਰਾਈਵੇਸੀ ਨਹੀਂ ਹੈ ਕਿਸੇ ਪਰਸਨ ਦੀ, ਠੀਕ ਹੈ। ਉਸ ਇਨਫੋਰਮੇਸ਼ਨ ਨੂੰ ਬਹੁਤ ਗਲਤ ਤਰੀਕੇ ਨਾਲ ਯੂਜ਼ ਹੋ ਸਕਦਾ ਹੈ। ਮੈਂ ਜਿੰਨੇ ਮੇਰੇ ਫਰੈਂਡਸ ਨੇ, ਜਿੰਨੇ ਮੇਰੇ ਨੋਨਸ ਨੇ, ਮੈਂ ਉਹਨਾਂ ਨੂੰ ਹਮੇਸ਼ਾ ਸੁਜੈਸਟ ਕਰਦੀ ਰਹਿੰਦੀ ਹਾਂ ਕਿ ਸੋਸ਼ਲ ਮੀਡੀਆ ਤੇ ਪੋਸਟਸ ਨਾ ਕਰੋ। ਲੋਕੀ ਅੱਜ ਕੱਲ੍ਹ ਸੋਸ਼ਲ ਸਰਵੇਲੈਂਸ ਦੀ ਲੋੜ ਹੀ ਨਹੀਂ ਹੈ। ਲੋਕ ਅਪ- ਅ ਕਿਤੇ ਟਰੈਵਲ ਕਰਨ ਜਾ ਰਹੇ ਹੈ, ਘੁੰਮਣ ਜਾ ਰਹੇ ਹੈ, ਕਿਤੇ ਰੈਸਟੋਰੈਂਟ 'ਚ ਡਾਈਨ ਇਨ ਕਰਨ ਜਾ ਰਹੇ ਹੈ, ਚੈੱਕ ਇਨ ਪਾ ਰਹੇ ਹੈ, ਆਪਣੀਆਂ ਫੋਟੋਜ਼ ਅਪਲੋਡ ਕਰ ਰਹੇ ਹੈ। ਜਿਹਦੇ ਮਨ 'ਚ ਚੋਰ ਹੈ, ਉਹਨੇ ਤਾਂ ਸੋਸ਼ਲ ਮੀਡੀਆ ਤੋਂ ਹੀ ਦੇਖ ਲੈਣਾ ਹੈ ਕਿ ਇਹ ਬੰਦਾ ਇਸ ਟਾਈਮ ਆਪਣੇ ਘਰ ਨਹੀਂ ਹੈ। ਉਹ ਤਾਂ ਕੁਝ ਵੀ ਕਰ ਸਕਦਾ, ਉਹਦੀ ਪਰਸਨਲ ਪ੍ਰਾਪਰਟੀ ਹੈ ਜਿਹੜੀ, ਉਹਨੂੰ ਡੈਮੇਜ ਕਰ ਸਕਦਾ ਹੈ, ਠੀਕ ਹੈ। ਚੋਰੀਆਂ ਹੋ ਰਹੀਆਂ, ਬਹੁਤ ਚੋਰੀਆਂ ਹੋ ਰਹੀਆਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਇਨਫੋਰਮੇਸ਼ਨ ਲੈ ਕੇ ਕਿ ਠੀਕ ਹੈ, ਇਹ ਤਾਂ ਟਰੈਵਲ ਕਰਨ ਲਈ ਗਏ ਹੋਏ ਆ, ਤਾਂ ਘਰ ਨਹੀਂ ਹੈ ਜੀ। ਉਹ ਮਿਸਯੂਜ਼ ਕਰ ਰਹੇ ਆ ਇਸ ਇਨਫੋਰਮੇਸ਼ਨ ਨੂੰ, ਆਲਰੇਡੀ ਮਿਸਯੂਜ਼ ਹੋ ਰਹੀ ਹੈ। ਇਹ ਲੋਕਾਂ 'ਚ ਥੋੜ੍ਹੀ ਜਿਹੀ ਅਵੇਅਰਨੈਸ ਜ਼ਰੂਰੀ ਹੈ ਕਿ ਤੁਸੀਂ ਆਪਣੀ ਪਰਸਨਲ ਇਨਫੋਰਮੇਸ਼ਨ ਮੀਡੀਆ 'ਚ, ਆਨਲਾਈਨ, ਤੁਸੀਂ ਸੋਸ਼ਲ ਮੀਡੀਆ 'ਚ ਜਾਂ ਡਿਫਰੈਂਟ ਹੋਰ ਪਲੈਟਫਾਰਮ 'ਤੇ ਜਿੰਨੀ ਤੁਸੀਂ ਆਪਣੀ ਇਨਫੋਰਮੇਸ਼ਨ ਸ਼ੇਅਰ ਕਰੋਗੇ, ਉਹ ਇਨਫੋਰਮੇਸ਼ਨ ਓਨੀ ਹੀ ਮਿਸਯੂਜ਼ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਨੇ। ਲੋਕਾਂ ਨੂੰ ਇਸ ਚੀਜ਼ ਲਈ ਅਵੇਅਰ ਹੋਣਾ ਪਏਗਾ। ਜੇ ਆਪਾਂ ਸੋਸ਼ਲ ਸਰਵੇਲੈਂਸ ਦੀ ਗੱਲ ਕੀਤੀ ਹੈ, ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਹੈ, ਇੱਕ ਪ੍ਰੈਡਿਕਟਿਵ ਪਾਲਿਸੀ ਐਲਗੋ ਬਹੁਤ ਡਿਫਰੈਂਟ ਡਿਪਾਰਟਮੈਂਟਸ ਯੂਜ਼ ਕਰ ਰਹੇ ਹੈ, ਪੁਲਿਸ ਡਿਪਾਰਟਮੈਂਟ ਬਹੁਤ ਯੂਜ਼ ਕਰ ਰਿਹਾ ਪ੍ਰੈਡਿਕਟ ਕਰਨ ਲਈ ਕਿ ਕ੍ਰਾਈਮ ਕਿੱਥੇ ਹੋ ਸਕਦਾ ਹੈ। ਇਸ ਚੀਜ਼ ਦਾ ਜਿੱਥੇ ਅ, ਬਹੁਤ ਆਬਵੀਅਸਲੀ ਪ੍ਰੈਡਿਕਟ ਕਿਵੇਂ ਹੋ ਰਿਹਾ, ਜਿਹੜੀ ਆ ਸਾਰਾ ਡੇਟਾ ਹੈ, ਸਰਵੇਲੈਂਸ ਤੋਂ ਡੇਟਾ ਮਿਲ ਰਿਹਾ ਜਾਂ ਹੋਰ different ways of collection of data ਹੈ, ਉਹ ਮਿਲ ਰਿਹਾ, ਉਹਨੂੰ ਯੂਜ਼ ਕਰਕੇ ਬਹੁਤ ਸਾਰੀਆਂ ਪ੍ਰੈਡਿਕਸ਼ਨਸ ਹੋ ਰਹੀਆਂ। ਸਟਾਕ ਮਾਰਕੀਟ 'ਚ ਬਹੁਤ ਪ੍ਰੈਡਿਕਸ਼ਨ ਹੁੰਦੀ ਹੈ ਕਿਹਦੇ ਅ, ਕਿਸ ਕੰਪਨੀ ਦੇ stocks are going to rise, ਕਿਸ ਕੰਪਨੀ ਦੇ stocks are going to be at low। ਲੋਕ ਪਰਚੇਜ਼, ਸੇਲ ਪਰਚੇਜ਼ ਉਹਦੇ ਅਕੋਰਡਿੰਗਲੀ ਕਰ ਰਹੇ ਹਨ। ਵੈਦਰ ਪ੍ਰੈਡਿਕਸ਼ਨ ਹੋ ਰਹੀ ਹੈ। Prediction is a very popular industry these days. ਜੇ ਆਪਾਂ ਇਸ ਪ੍ਰੈਡਿਕਸ਼ਨ ਦੀ ਗੱਲ ਕਰੀਏ, ਇਹਦਾ ਇੱਕ ਬਹੁਤ ਜ਼ਿਆਦਾ ਸੋਸਾਇਟੀ ਤੇ ਬਹੁਤ ਜ਼ਿਆਦਾ ਇੰਪੈਕਟ ਹੋ ਰਿਹਾ ਹੈ। ਇਹ ਪ੍ਰੈਡਿਕਸ਼ਨ ਬਹੁਤ ਬਾਇਸਡ ਹੋ ਰਹੀ ਹੈ। ਕਈ ਵਾਰ ਇਹ ਪ੍ਰੈਡਿਕਸ਼ਨ, ਜੇ ਆਪਾਂ ਕ੍ਰਾਈਮ ਦੀ ਪ੍ਰੈਡਿਕਸ਼ਨ ਦੀ ਗੱਲ ਕਰੀਏ, ਕਿਸੇ ਇੱਕ ਕਮਿਊਨਿਟੀ ਲਈ ਸੈਂਟਰਡ ਹੁੰਦੀ ਹੈ ਕਿ ਇਸ ਕਮਿਊਨਿਟੀ ਨੇ, if a person belongs to this community, ਬਹੁਤ ਚਾਂਸਸ ਹੈ ਕਿ ਇਹ ਕ੍ਰਾਈਮ ਕਰੇਗਾ। That is not true, depends upon person to person. ਕਿਸੇ ਬੰਦੇ ਦੇ ਮਨ 'ਚ ਵੀ ਚੋਰ ਹੋ ਸਕਦਾ ਹੈ। ਕਮਿਊਨਿਟੀ ਤੇ ਫਿਰ ਰੇਸ਼ੀਅਲ ਡਿਸਕ੍ਰਿਮੀਨੇਸ਼ਨਸ ਬਹੁਤ ਹੋ ਰਹੀਆਂ, ਰਾਈਟ? ਫਿਰ ਅ, ਜੇ ਆਪਾਂ ਗੱਲ ਕਰੀਏ, ਹੋਰ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਲਾਈਕ ਜੈਂਡਰ ਬੇਸਡ ਡਿਸਕ੍ਰਿਮੀਨੇਸ਼ਨ ਬਹੁਤ ਹੋ ਸਕਦੀ ਹੈ ਕਿ ਫੀਮੇਲਸ ਇਸ ਫੀਲਡ 'ਚ ਨਹੀਂ ਪਰਫਾਰਮ ਕਰ ਪਾਉਣਗੀਆਂ ਜਾਂ ਮੇਲਸ ਇਸ ਫੀਲਡ 'ਚ ਬੈਟਰ ਪਰਫਾਰਮ ਕਰ ਪਾਉਣਗੇ। ਜੈਂਡਰ ਬੇਸਡ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ। ਇਹ ਸਭ ਪ੍ਰੈਡਿਕਸ਼ਨ ਜਿਹੜੀ ਇੰਡਸਟਰੀ ਹੈ ਆਰਟੀਫੀਸ਼ੀਅਲੀ ਇੰਟੈਲੀਜੈਂਸੀ ਇੰਟੈਲੀਜੈਂਟਲੀ ਕੰਟਰੋਲਡ, ਇਹਦੇ ਅ, ਜੇ ਆਪਾਂ ਗੱਲ ਕਰੀਏ ਕਿ ਹਿਊਮੈਨਿਟੀਜ਼ ਪਰਸਪੈਕਟਿਵ ਤੋਂ ਦੇਖੀਏ ਤਾਂ ਇਹ it is very dangerous ਕਿਉਂਕਿ ਆਪਾਂ
ਕਿਉਂਕਿ ਅਗੇਨ ਜਿਹੜੀ A I ਇੱਕ ਮਸ਼ੀਨ ਹੀ ਹੈ ਨਾ,
ਬਿਲਕੁਲ।
ਹੂੰ।
ਉਹ ਹਿਊਮਨਸ ਦੀ ਤਰ੍ਹਾਂ ਸ- ਭਾਵੇਂ ਸੋਚਣ ਦੀ ਕੋਸ਼ਿਸ਼ ਆਪਾਂ ਕਰ ਸਕਦੇ ਕਿ ਕਰ ਰਹੀ ਹੈ, ਇਮੋਸ਼ਨਸ ਨਹੀਂ ਹੈ ਉਹਦੇ ਵਿੱਚ, ਉਹਦੇ ਵਿੱਚ ਹਿਊਮੈਨਿਟੀ ਵਾਲੀ ਜਿਹੜਾ ਇੱਕ ਚੀਜ਼ ਆ ਉਹ ਨਹੀਂ ਹੈ।
ਹੂੰ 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 ਬਿਲਕੁਲ ਬਿਲਕੁਲ, ਹਿਊਮੈਨਿਟੀ ਉਸ 'ਚ ਲੈਕ ਕਰ ਰਹੀ ਹੈ ਕਿਉਂਕਿ ਜੇ ਆਪਾਂ ਆਪਾਂ ਬਹੁਤ ਸਾਰੇ ਡਿਸੀਜਨਸ ਆਪਾਂ ਲੈਂਦੇ ਹਾਂ, they are not based on facts and figure.
ਹਿਊਮੈਨਿਟੀ ਨਹੀਂ ਹੈ।
ਬਿਲਕੁਲ।
ਆਪਣੇ ਇਮੋਸ਼ਨਲ ਫੈਕਟਰ ਇੱਕ ਬਹੁਤ ਇਨਵੋਲਵਡ ਹੁੰਦਾ ਹੈ ਜਦੋਂ ਵੀ ਆਪਾਂ ਕੋਈ ਡਿਸੀਜਨ ਲੈਂਦੇ ਹਾਂ।
ਬਹੁਤੀ ਵਾਰੀ ਇਦਾਂ ਹੁੰਦਾ ਹੈ ਕਿ ਮਦਰ ਚਾਈਲਡ ਦਾ ਰਿਲੇਸ਼ਨ ਲਗਾ ਲਈਏ ਕਿ ਬੱਚੇ ਨੂੰ ਕਿਸ ਚੀਜ਼ ਦੀ ਨੀਡ ਹੈ, ਮਦਰ ਨੂੰ ਪਤਾ ਲੱਗ ਜਾਂਦਾ। ਉਹਨੂੰ ਹਜੇ ਤੱਕ ਵੀ ਸਾਇੰਸ ਜਿਹੜੀ ਆ ਉਹ ਡਿਸਕ੍ਰਾਈਬ ਨਹੀਂ ਕਰ ਪਾਈ ਕਿੱਦਾਂ, ਉਹਦਾ ਕੋਈ ਇੱਕ
ਬਿਲਕੁਲ
ਬਿਲਕੁਲ।
ਉਹ ਨਹੀਂ ਹੈ, ਲੌਜੀਕ ਨਹੀਂ ਹੈ ਉਹਦਾ ਕੋਈ ਵੀ।
ਬਿਲਕੁਲ।
ਹੂੰ।
ਮੋਰ ਓਵਰ ਮਦਰ ਜੇ ਬੱਚੇ ਨੂੰ ਮਨਾ ਵੀ ਕਰੇਗੀ ਕਿ ਆਹ ਚੀਜ਼ ਨਹੀਂ ਕਰਨੀ, ਨਾਲ ਨਾਲ ਉਹ ਬੱਚੇ ਨੂੰ ਕੁਝ ਹੱਦ ਤੱਕ ਅਲਾਉ ਵੀ ਕਰ ਦੇਗੀ, ਰਾਈਟ? ਬੱਚਿਆਂ ਤੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਇੰਟੈਲੀਜੈਂਸ ਹੈ, ਬਹੁਤ ਗਲਤ ਇੰਪੈਕਟ ਪੈ ਰਿਹਾ ਹੈ। ਬੱਚੇ ਸੋਸ਼ਲ ਮੀਡੀਆ ਤੇ ਉਹ ਦੇ don't understand ਕਿ ਕਿਸ ਹੱਦ ਤੱਕ they should use the social media, right? ਕਈ ਵਾਰ ਆਪਾਂ ਅ, ਬਹੁਤ ਜਗ੍ਹਾ ਤੇ ਲਾਈਕ ਗੇਮਿੰਗ ਬਹੁਤ ਕਰ ਰਹੇ ਆ ਬੱਚੇ, ਠੀਕ ਹੈ? ਜਦੋਂ ਬੱਚੇ ਗੇਮਿੰਗ ਕਰ ਰਹੇ ਆ ਤਾਂ ਅ, ਬੱਚੇ obviously they start interacting with people, other gamers that are online at the same time, right? ਉਹਨਾਂ ਨਾਲ ਇੰਟਰੈਕਟ ਕਰ ਰਹੇ ਹੈ। ਜਿਹੜੇ ਉਹ ਆਨਲਾਈਨ ਗੇਮਰਸ ਨੇ, ਜਿੱਥੇ ਆਪਾਂ ਫਿਰ ਦੁਬਾਰਾ ਗੱਲ ਕਰ ਰਹੇ ਹਾਂ, ਜਿਨ੍ਹਾਂ ਨੇ ਜਿਨ੍ਹਾਂ ਦੇ ਮਨ 'ਚ ਚੋਰ ਹੈ, ਰਾਈਟ? ਉਹ ਬੱਚਿਆਂ ਨੂੰ ਮੈਨੀਪੂਲੇਟ ਕਰ ਦਿੰਦੇ ਹੈ, ਠੀਕ ਹੈ?
ਬਿਲਕੁਲ
ਬੱਚੇ ਅ, ਇੱਕ ਪਬਜੀ ਗੇਮ ਬਹੁਤ ਫੇਮਸ ਹੋਈ ਸੀਗੀ, ਬਹੁਤ ਗਲਤ ਕੰਮ ਕਰਨ ਲਈ, ਮੈਂ ਹੁਣ ਕਹਿਣਾ ਨਹੀਂ ਚਾਹੂੰਗੀ, ਸਭ ਨੂੰ ਪਤਾ ਹੀ ਹੈ, ਬਹੁਤ ਗਲ ਗਲਤ ਕੰਮ ਕਰਨ ਲਈ ਬੱਚੇ ਮਜਬੂਰ ਹੋ ਚੁੱਕੇ ਸੀ, ਰਾਈਟ? ਉਹ ਆਪਣੀ ਜਾਨ ਲੈਣ ਤੱਕ ਤਿਆਰ ਸੀ ਬੱਚੇ, ਜਸਟ ਫॉर ਅ ਗੇਮ, ਠੀਕ ਹੈ? ਇਹ ਬੱਚਿਆਂ ਤੇ ਬਹੁਤ ਜ਼ਿਆਦਾ ਇੰਪੈਕਟ ਕਰ ਰਹੀ ਹੈ ਕਿਉਂਕਿ ਅ, ਬੱਚਿਆਂ ਨੂੰ ਬਹੁਤ ਜਲਦੀ ਆਪਾਂ ਮੈਨੀਪੂਲੇਟ ਕਰ ਸਕਦੇ ਹਾਂ ਉਹਨਾਂ ਦੀ
ਕੋਈ ਵੀ ਚੀਜ਼ ਜਿਹੜੀ ਹੈ ਮਤਲਬ ਇਹਦੇ ਨਾਲ ਐਡਿਕਟਿਵ ਬਹੁਤ ਜ਼ਿਆਦਾ ਹੋ ਰਹੀ ਹੈ ਨਾ,
ਐਡਿਕਸ਼ਨ।
ਐਡਿਕਟਿਵ।
ਐਡਿਕਸ਼ਨ ਬਹੁਤ ਹੋ ਰਹੀ ਬੱਚਿਆਂ ਨੂੰ।
ਐਗਜ਼ੈਕਟਲੀ, ਹਾਂਜੀ, ਹਾਂ, ਬਿਲਕੁਲ। ਜੇ ਆਪਾਂ ਡਰੱਗਸ ਦੀ ਐਡਿਕਸ਼ਨ ਦੀ ਗੱਲ ਕਰ ਰਹੇ ਹਾਂ, ਅਲਕੋਹਲ ਦੀ ਐਡਿਕਸ਼ਨ ਦੀ ਗੱਲ ਕਰ ਰਹੇ ਹਾਂ, ਇਹ ਤਾਂ ਉਸ ਤੋਂ ਵੀ ਡੇਂਜਰਸ ਐਡਿਕਸ਼ਨ ਹੈ, ਠੀਕ ਹੈ?
ਹੂੰ।
ਉਹ ਉਹਦੇ ਲਈ ਤਾਂ ਰੀਹੈਬਸ ਬਹੁਤ ਅੱਜ ਕੱਲ੍ਹ ਹੈਗੇ ਨੇ, ਬੱਚਿਆਂ ਨੂੰ, ਲੋਕਾਂ ਨੂੰ ਹੈਲਪ ਕਰਨ ਲਈ ਬਹੁਤ ਤਰ੍ਹਾਂ ਦੀਆਂ ਡਿਫਰੈਂਟ ਸੁਸਾਇਟੀਜ਼ ਬਣ ਚੁੱਕੀਆਂ। ਪਰ ਅ, ਜਿਹੜੀ ਐਡਿਕਸ਼ਨ ਸੋਸ਼ਲ ਮੀਡੀਆ ਨਾਲ ਹੈ, ਜਿਹੜੀ ਐਡਿਕਸ਼ਨ ਗੈਜਟਸ ਨਾਲ ਹੈ, ਜਿਹੜੀ ਐਡਿਕਸ਼ਨ ਗੇਮਿੰਗ ਨਾਲ ਹੋ ਰਹੀ ਹੈ, ਉਹਨੂੰ ਉਹਦੇ ਲਈ ਵੀ ਮੈਨੂੰ ਲੱਗਦਾ ਹੈ ਕਮਿੰਗ ਫਿਊਚਰ 'ਚ ਰੀਹੈਬਸ ਖੁੱਲ੍ਹਣੇ ਸ਼ੁਰੂ ਹੋ ਜਾਣਗੇ because ਇਹ this is actually impacting the society in a very uh, deep way, you can say.
ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਅਗੇਨ ਜਿਹੜੀ ਐਡਿਕਸ਼ਨ ਜੇ ਇੰਨੀ ਜ਼ਿਆਦਾ ਹੁੰਦੀ ਹੈ, ਬੱਚੇ ਇਨਵੋਲਵ ਹੁੰਦੇ ਨੇ, ਕਿਤੇ ਨਾ ਕਿਤੇ ਡਿਪਰੈਸ਼ਨ, ਐਂਗਜ਼ਾਇਟੀ ਦਾ ਕਾਰਨ ਵੀ ਬਣ ਰਹੀ ਹੈ ਚੀਜ਼।
ਬਿਲਕੁਲ, ਡਿਪਰੈਸ਼ਨ ਐਂਡ ਐਂਗਜ਼ਾਇਟੀ ਤਾਂ ਹੀ ਹੁੰਦੀ ਹੈ ਨਾ, ਕਿਉਂਕਿ ਬੱਚੇ ਉਸ ਚੀਜ਼ ਨੂੰ, ਗੇਮ ਨੂੰ ਲੈ ਕੇ ਐਡਿਕਟਿਡ ਹੈ, ਠੀਕ ਹੈ? ਤੇ ਜ- ਆਪ ਉਹਨਾਂ ਨੂੰ ਪਤਾ ਹੈ ਕਿ ਸਾਡੀ ਸਟੱਡੀਜ਼ ਇਹਦੇ ਨਾਲ ਹਾਰਮ ਹੋ ਰਹੀ ਹੈ, ਬਟ ਉਹ ਕਿਉਂਕਿ ਉਹਨਾਂ ਨੂੰ ਉਹ ਬਹੁਤ ਜ਼ਿਆਦਾ ਐਡਿਕਟਿਵ ਹੈ ਉਸ ਚੀਜ਼ ਲਈ, ਉਹ ਫਿਰ ਵੀ ਗੇਮ ਹੀ ਖੇਲਣਗੇ। ਤਾਂ ਉਹਨਾਂ ਨੂੰ ਇੱਕ ਕਿਸੇ ਨਾ ਕਿਸੇ ਸਾਈਡ ਤੇ ਡਿਪਰੈਸ਼ਨ, ਕਿਉਂਕਿ ਡਿਪਰੈਸ਼ਨ ਗੇਮ ਤੋਂ ਵੀ ਆ ਰਿਹਾ ਉਹਨਾਂ ਨੂੰ। ਜੇ ਨਹੀਂ ਜੇ ਜਿੱਤ ਗਏ ਤਾਂ ਬਹੁਤ ਵਧੀਆ ਹੈ ਨਾ, ਕਿਉਂਕਿ ਬਾਕੀ ਗੇਮਰਸ ਨਾਲ ਅਸੀਂ ਇੰਟਰੈਕਟ ਕਰ ਰਹੇ ਹਾਂ, ਤਾਂ ਬਾਕੀ ਗੇਮਰ ਸਾਨੂੰ ਕਹਿ ਰਹੇ ਹੈ ਕਿ ਹਾਂ, ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਫਿਰ ਜਦੋਂ ਤੁਸੀਂ ਅ, ਨਹੀਂ ਅੱਛਾ ਪਲੇ ਕਰ ਰਹੇ, ਕੋਈ ਦਿਨ ਆਉਂਦਾ ਕਿ ਤੁਸੀਂ ਅੱਛਾ ਨਹੀਂ ਗੇਮ ਖੇਲ ਰਹੇ, ਤਾਂ ਬਾਕੀ ਗੇਮਰਸ ਤੁਹਾਨੂੰ ਬਹੁਤ ਜ਼ਿਆਦਾ ਬੁਲੀ ਕਰਦੇ ਆ। ਤਾਂ ਬੱਚੇ ਜਦੋਂ ਬੁਲੀ ਹੁੰਦੇ ਆ ਤਾਂ ਉਹਨਾਂ ਵਿੱਚ ਉਨਾ ਹੀ ਜ਼ਿਆਦਾ ਡਿਪਰੈਸ਼ਨ ਆਉਂਦਾ ਹੈ, ਐਂਗਜ਼ਾਇਟੀ ਆਉਂਦੀ ਹੈ। ਉਹ ਪੈਰੈਂਟਸ ਨਾਲ ਵੀ ਸ਼ੇਅਰ ਨਹੀਂ ਕਰਦੇ ਕਿ ਪੈਰੈਂਟਸ ਨੇ ਤਾਂ ਸਾਨੂੰ ਪਹਿਲਾਂ ਹੀ ਅਵੇਅਰ ਕੀਤਾ ਸੀ ਇਹਨਾਂ ਸਭ ਚੀਜ਼ਾਂ ਤੋਂ, ਤੇ ਅਸੀਂ ਫਿਰ ਵੀ ਕਰ ਰਹੇ ਹਾਂ। ਇਸ ਕਰਕੇ ਹੀ ਅੱਜ ਕੱਲ੍ਹ ਚੌਦਾਂ ਪੰਦਰਾਂ ਇਅਰਸ ਦੀ ਏਜ ਵਿੱਚ ਹੀ ਹਾਰਟ ਅਟੈਕਸ ਆ ਰਹੇ ਹੈ, ਇਸੇ ਰੀਜ਼ਨ ਕਰਕੇ ਆ ਰਹੇ ਹੈ। ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ A I ਦੇ ਸਾਰੇ ਨੈਗੇਟਿਵਸ ਹੀ ਹੈ, ਬੱਚਿਆਂ ਲਈ ਪੋਜ਼ਿਟਿਵ ਵੀ ਬਹੁਤ ਜ਼ਿਆਦਾ ਹੈ। ਬੱਚੇ ਅਸਾਈਨਮੈਂਟਸ ਲਈ, ਜਦੋਂ ਅਸੀਂ ਅਸਾਈਨਮੈਂਟਸ ਕਰਦੇ ਸੀ, ਅਸੀਂ ਹੋਮਵਰਕ ਕਰਦੇ ਸੀ, ਸਾਨੂੰ ਇੰਨੀ ਹੈਲਪ ਨਹੀਂ ਮਿਲਦੀ ਸੀ। ਅੱਜ ਕੱਲ੍ਹ ਬੱਚਿਆਂ ਨੂੰ ਬਹੁਤ ਜ਼ਿਆਦਾ ਹੈਲਪ ਮਿਲ ਰਹੀ ਹੈ। ਤਾਂ ਜੇ ਆਪਾਂ ਇਹਨੂੰ ਇੱਕ ਪੋਜ਼ਿਟਿਵ ਵੇ 'ਚ ਲਈਏ ਤਾਂ ਬਹੁਤ ਸਾਰੇ, ਜਿਵੇਂ ਹੁਣ ਕੁਝ ਟੌਪਿਕ ਨਹੀਂ ਸਮਝ ਆਉਂਦਾ, ਮੈਨੂੰ ਕਲਾਸ 'ਚ ਨਹੀਂ ਸਮਝ ਆਇਆ, ਮੈਂ ਦੋ ਵਾਰ ਟੀਚਰ ਨੂੰ ਪੁੱਛ ਲਿਆ, ਤੀਸਰੀ ਵਾਰ ਮੈਨੂੰ ਥੋੜ੍ਹੀ ਝਿਜਕ ਆ ਰਹੀ ਹੈ ਕਿ ਮੈਂ ਹੁਣ ਨਹੀਂ ਪੁੱਛਣਾ ਟੀਚਰ ਨੂੰ, ਕਿ ਟੀਚਰ ਕਹੇਗਾ ਤੈਨੂੰ ਸਮਝ ਹੀ ਨਹੀਂ ਆ ਰਹੀ, ਤਾਂ YouTube ਤੋਂ ਤੁਸੀਂ ਸੇਮ ਟੌਪਿਕ ਸਮਝ ਸਕਦੇ ਹੋ। ਤੁਸੀਂ ਉਸ ਤਰ੍ਹਾਂ ਦੀ ਤੁਸੀਂ ਹੈਲਪ ਲੈਂਦੇ ਹੋ ਤਾਂ ਬਹੁਤ ਕੁਝ ਕੋਰਸਿਸ ਪਏ ਹੈ, ਬਹੁਤ ਕੋਰਸਿਸ ਲਰਨ ਕਰਕੇ ਇੱਕ ਨਾਰਮਲ ਇੱਕ ਲੇਮੈਨ ਵੀ ਆਪਣੇ ਆਪ ਨੂੰ ਅਪਸਕਿਲ ਕਰ ਸਕਦਾ ਹੈ। ਉਹ ਫ੍ਰੀ 'ਚ ਅਪਸਕਿਲ ਕਰ ਸਕਦਾ ਹੈ, ਘੱਟ ਪੈਸਿਆਂ 'ਚ ਅਪਸਕਿਲ ਕਰ ਸਕਦਾ ਹੈ YouTube ਤੋਂ ਕੋਰਸਿਸ ਕਰਕੇ। ਬਹੁਤ ਆਨਲਾਈਨ ਕੋਰਸਿਸ ਹੁੰਦੇ ਹੈ। ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੀ ਸਮਝਣੀ ਹੈ, ਤੁਸੀਂ ਆਨਲਾਈਨ ਕੋਰਸ ਕਰ ਲਓ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ, ਜਿਹੜੀ ਕਿ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਹਰ ਬੰਦੇ ਨੂੰ ਇਹਦੀ ਅਵੇਅਰਨੈਸ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਅਵੇਅਰਨੈਸ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਹੀ ਆਪਾਂ ਨੂੰ ਪਤਾ ਲੱਗੇਗਾ ਕਿ ਆਪਾਂ ਕਿੰਨਾ ਇਹਨੂੰ ਯੂਜ਼ ਕਰਨਾ ਹੈ, ਕੀ ਆਪਣੀਆਂ ਲਿਮਿਟਸ ਹੈ ਤੇ ਕਿੱਥੇ ਆਪਾਂ ਇਹਨੂੰ ਰੋਕ ਲਗਾਉਣੀ ਹੈ।